Hello friend, ਸਤਿ ਸ਼੍ਰੀ ਅਕਾਲ। ਆਪ ਜੀ ਦਾ ਸਵਾਗਤ ਸਰਬਜੀਤ ਵਲੌਗ ਵਿੱਚ। ਅਸੀਂ ਸਾਰੇ ਠੀਕ, I hope ਤੁਸੀਂ ਵੀ ਸਾਰੇ ਠੀਕ ਹੋਵੋਗੇ ਆਪੋ ਆਪਣੇ ਘਰਾਂ ਵਿੱਚ। ਤੇ ਟਾਈਮ ਹੋ ਗਿਆ ਜੀ ਇੱਥੇ 11-12 ਵਜੇ ਦਾ ਟਾਈਮ ਹੋ ਗਿਆ। ਕੰਮ ਮੇਰੇ ਤਕਰੀਬਨ ਸਾਰੇ ਹੋ ਗਏ ਨੇ ਤੇ ਹੁਣ ਚੱਲਦੇ ਕਿਚਨ 'ਚ, ਦੁਪਹਿਰ ਦਾ ਖਾਣਾ ਬਣਾਉਣਾ ਹੈ। ਬਰਤਨ ਵਗੈਰਾ ਮੈਂ ਸਾਫ਼ ਕਰਕੇ ਆਈ ਸੀ ਹੁਣੇ ਤੇ ਸਬਜ਼ੀ ਵਗੈਰਾ ਕੱਟ ਕੇ, ਆ ਦੇਖੋ ਇੱਧਰ ਮੈਂ ਕੱਟ ਕੇ ਰੱਖੇ ਹੋਏ ਨੇ ਆਲੂ, ਮਟਰ, ਗਾਜਰਾਂ। ਮਟਰ ਫਰੋਜ਼ਨ ਹੀ ਸੀਗੇ ਤੇ ਮਦਰਾਸੀ ਗਾਜਰਾਂ ਸੀਗੀਆਂ। ਤੇ ਇੱਥੇ ਤੁਹਾਨੂੰ ਪਤਾ ਖਰਬੂਜੇ ਧੋ ਕੇ ਰੱਖੇ, ਇੱਥੇ ਬਰਤਨ ਸਾਫ਼ ਕੀਤੇ ਆ। ਕਰੇਲੇ ਮੈਂ ਧੋ ਕੇ ਬਾਹਰ ਥੋੜ੍ਹੇ ਰੱਖ ਕੇ ਆਈ ਹਾਂ, ਉਹ ਵੀ ਧਰਨੇ ਆ। ਇਹ ਪਿਆਜ਼ ਕਰੇਲਿਆਂ ਵਾਸਤੇ ਰੱਖੇ ਨੇ। ਤੇ ਕੰਮ ਤਕਰੀਬਨ ਰਸੋਈ ਦਾ, ਕਿਚਨ ਦਾ ਹੋ ਗਿਆ। ਹੁਣ ਦੁਪਹਿਰ ਦਾ ਕੰਮ ਸ਼ੁਰੂ ਹੋ ਗਿਆ ਤੇ ਹੁਣ ਚੱਲਦੇ ਹਾਂ ਸਬਜ਼ੀ ਬਣਾਉਣੇ। ਮੈਂ ਬਣਾਉਣੀ ਅੱਜ ਮਦਰਾਸੀ ਗਾਜਰਾਂ, ਆਲੂ ਮਟਰ ਗਾਜਰਾਂ ਬਣਾਵਾਂਗੀ ਤੇ ਨਾਲ ਬਣਾਵਾਂਗੀ ਕਰੇਲੇ। ਕਰੇਲੇ ਵੈਸੇ ਮੈਂ ਬਣਾ ਕੇ ਰੱਖ ਲੈਂਦੀ ਹੁੰਦੀ ਹਾਂ ਕਿ ਫਰਿੱਜ 'ਚ ਹੀ ਰੱਖ ਲੈਂਦੀ ਹੁੰਦੀ ਹਾਂ, ਜਦੋਂ ਦਿਲ ਕੀਤਾ ਇੱਕ ਅੱਧਾ ਕਰੇਲਾ, ਤੁਹਾਨੂੰ ਪਤਾ ਹੀ ਹੈ ਕਿ ਖਾ ਹੀ ਲਈਦਾ। ਤੇ ਸਬਜ਼ੀ ਕਰੇਲਿਆਂ ਦੀ ਬਣੀ ਹੋਵੇ ਤੇ ਵਧੀਆ ਰਹਿੰਦਾ। ਤੇ ਅੱਜ ਇਸ ਵਾਰ ਗਰਮੀਆਂ 'ਚ ਮੈਂ ਬਹੁਤ ਘੱਟ ਕਰੇਲੇ ਬਣਾਏ ਨੇ ਤੇ ਕੱਟ ਕੇ ਬਣਾ ਲੈਂਦੀ, ਪਰ ਅੱਜ ਮੈਂ ਭਰ ਕੇ ਕਰੇਲੇ ਬਣਾਵਾਂਗੀ। ਜਿਸ ਤਰ੍ਹਾਂ ਮੈਂ ਕਰੇਲੇ ਬਣਾਵਾਂਗੀ, ਉਹ ਕਦੀ ਵੀ ਕੌੜੇ ਨਹੀਂ ਬਣਦੇ। ਤੇ ਚਲੋ ਕਰਦੇ ਹਾਂ। ਇੱਕ ਵਲੌਗ ਦੀ ਮੈਂ ਐਂਡ ਕਰ ਦਿੱਤਾ ਤੇ ਹੁਣ ਦੂਜਾ ਵਲੌਗ ਸ਼ੁਰੂ ਕਰ ਦਿੱਤਾ। ਇਹ ਕੀਤਾ ਦੁਪਹਿਰ ਦਾ ਰੂਟੀਨ। ਹੁਣ ਇਹ ਬਰਤਨ ਵਗੈਰਾ ਸਾਫ਼ ਕਰਕੇ, ਕਿਉਂਕਿ ਗਰਮੀ ਇੰਨੀ ਹੋ ਚੁੱਕੀ ਆ ਨਾ, ਇੰਨਾ ਬਹੁਤ ਰੋਜ਼ ਹਨੇਰੀਆਂ, ਰੋਜ਼ ਹਨੇਰੀਆਂ, ਇੰਨਾ ਬੁਰਾ ਹਾਲ ਹੋਇਆ ਪਿਆ ਘਰ ਦਾ। ਤੇ ਰੋਜ਼ ਸਵੇਰੇ ਸਫਾਈ ਕਰਨ ਲੱਗ ਜਾਈਦਾ ਛੇਤੀ ਛੇਤੀ, ਤੇ ਵੀਡੀਓ ਨਹੀਂ ਸਾਡੇ ਕੋਲ ਸ਼ੂਟ ਹੁੰਦੀ, ਕਿਉਂਕਿ ਜੇ ਵੀਡੀਓ ਨੂੰ ਲੱਗ ਜਾਈਏ ਕਰਨ ਤੇ ਫਿਰ ਕੰਮ ਰਹਿ ਜਾਂਦਾ। ਹੁੰਦਾ ਕਿ ਧੁੱਪ ਚੜ੍ਹਨ ਤੋਂ ਪਹਿਲਾਂ ਪਹਿਲਾਂ ਸਾਰਾ ਕੰਮ ਮੁੱਕ ਜੇ। ਤੇ ਅੱਜ ਕੱਲ੍ਹ ਰੀਤਾ ਗਈ ਹੋਈ ਆਪਣੇ ਪਿੰਡ, ਤੇ ਉਹਦੇ ਘਰ ਹੀ ਕਰ ਲੈਂਦੀ ਸੀਗੀ ਤੇ ਚਲੋ ਮੈਂ ਕੰਮ ਕਰ ਲੈਣਾ ਹੈ ਨਾ। ਤੇ ਹੁਣ ਮੈਂ ਸਫਾਈ ਦਾ ਵੀ ਕੰਮ ਆਪ ਕਰਦੀ ਹਾਂ, ਪਰ ਮੈਨੂੰ ਵਧੀਆ ਲੱਗ ਰਿਹਾ ਜਿੱਦਾਂ ਦੀ ਸਫਾਈ ਮੈਂ ਆਪ ਕਰ ਰਹੀ ਹਾਂ ਤੇ ਮੈਨੂੰ ਬਹੁਤ ਵਧੀਆ ਲੱਗ ਰਿਹਾ। ਮੇਰਾ ਸਰੀਰ ਵੀ ਥੋੜ੍ਹਾ ਜਿਹਾ ਜਿਵੇਂ ਹੁੰਦਾ ਇੱਦਾਂ, ਚਲੋ ਹੈ ਨਾ। ਜੇ ਤੁਸੀਂ ਸਟਿਚਿੰਗ ਵਗੈਰਾ ਕਰਦੇ, ਕੁਛ ਕੰਮ ਕਰਦੇ ਹੋ, ਫਿਰ ਤਾਂ ਚਲੋ ਹੈਲਪਰ ਦੀ ਜ਼ਰੂਰਤ ਆ। ਫਿਲਹਾਲ ਮੈਂ ਹਜੇ ਕੁਛ ਨਹੀਂ ਕਰ ਰਹੀ, ਤਾਂ ਕਰਕੇ ਤੇ ਮੈਂ ਕੁਛ ਦਿਨ ਮੈਂ ਆਪ ਹੀ ਕੰਮ ਕਰਾਂਗੀ ਤੇ ਫਿਰ ਮੈਂ ਸਟਿਚਿੰਗ ਦਾ ਕੰਮ ਸ਼ੁਰੂ ਕਰ ਦੇਣਾ ਫਿਰ ਦੁਬਾਰਾ ਤੋਂ। ਤੇ ਮਾਸਟਰ ਨੂੰ ਫੋਨ ਕਰ ਦਿੱਤਾ ਤੇ ਕਸਟਮਰਾਂ ਦੇ ਫੋਨ ਵੀ ਆ ਰਹੇ ਮੈਨੂੰ, ਤੇ ਦੇਖਦੀ ਹਾਂ ਹੁਣ ਮੈਂ ਉਹ ਕੰਮ ਵੀ ਸ਼ੁਰੂ ਕਰਾਂਗੀ ਨਾਲ ਨਾਲ। ਤੇ ਚਲੋ ਫਿਰ ਹੁਣ ਬਣਾਉਂਦੇ ਹਾਂ, ਰੋਟੀ ਦਾ ਕੰਮ ਕਰਦੇ ਹਾਂ। ਤੇ ਹੁਣ ਮੈਂ ਕੱਪੜੇ ਵੀ ਮਸ਼ੀਨ ਵੀ ਲਾਉਣੀ ਆ। ਟਾਈਮ 11 ਵਜੇ ਦਾ ਹੋ ਗਿਆ, ਕਿਉਂਕਿ ਸਾਰਿਆਂ ਨੇ ਹੁਣ ਨਹਾਤਾ ਧੋਤਾ ਹੈ ਨਾ। ਕੱਪੜੇ ਸਵੇਰੇ ਅੱਜ ਨਹੀਂ ਸੀ ਧੋਤੇ, ਪਹਿਲਾਂ ਤਾਂ ਮੈਨੂੰ ਸੀ ਕਿ ਮੈਂ ਸ਼ਾਮ ਨੂੰ ਧੋ ਲਾਂਗੀ, ਤੇ ਹੁਣ ਮੇਰਾ ਦਿਲ ਕਰ ਰਿਹਾ ਚਲੋ ਛਾਂ ਆ ਗਈ ਵਿਹੜੇ 'ਚ ਤੇ ਮੈਂ ਮਸ਼ੀਨ ਲਗਾ ਹੀ ਦਿੰਦੀ ਹਾਂ। ਤੇ ਚਲੋ ਪਹਿਲਾਂ ਰੋਟੀ ਦਾ ਕੰਮ ਮੁਕਾ ਲਈਏ, ਉਸ ਤੋਂ ਬਾਅਦ ਫਿਰ ਕੰਮ ਕਰਦੇ ਹਾਂ। ਤੇ ਜੇ ਫਿਰ ਅਸੀਂ ਬਹਿ ਜਾਈਏ ਏਸੀ 'ਚ, ਫਿਰ ਦਿਲ ਨਹੀਂ ਕਰਦਾ ਕੰਮ ਕਰਨ ਨੂੰ, ਫਿਰ ਤੇ ਨਿਕਲਣ ਨੂੰ ਦਿਲ ਨਹੀਂ ਕਰਦਾ ਸਾਰਾ ਦਿਨ ਨਾ। ਤੇ ਜੇ ਕੰਮ ਕਰਦੇ ਰਹੋ ਫਿਰ ਨਹੀਂ ਲੱਗਦੀ ਗਰਮੀ। ਕੰਮ 'ਚ ਪਸੀਨਾ ਤੇ ਆਉਂਦਾ, ਪਰ ਇਹ ਵੀ ਜੋ ਕੰਮ ਕਰਦੇ ਰਹੋ ਫਿਰ ਨਹੀਂ ਇੰਨਾ ਲੱਗਦਾ। ਤੇ ਹੁਣ ਚਲੋ ਬਣਾਉਂਦੇ, ਤੜਕੇ ਲਾਈਏ ਸਬਜ਼ੀਆਂ ਨੂੰ।
ਤੇ ਬਣੇ ਰਹੋ ਇਦਾਂ ਹੀ, ਮੇਰੇ ਭੈਣ ਭਰਾ ਬਹੁਤ ਸਪੋਰਟ ਕਰ ਰਹੇ ਨੇ ਤੇ ਵੱਧ ਤੋਂ ਵੱਧ ਸਪੋਰਟ ਕਰਿਆ ਕਰੋ। ਤੇ ਭੈਣਾਂ ਸਾਰੀਆਂ ਜਿਹੜੀਆਂ ਵੀ ਵਲੌਗ ਦੇ, <laughs> ਪਸੀਨਾ ਬਹੁਤ ਆ ਰਿਹਾ। ਤੇ ਹੁਣ ਬਣਾਉਂਦੇ ਆ ਰੋਟੀ ਤੇ ਨਾਲੇ ਬਰਤਨ ਵਗੈਰਾ ਜਿਹੜੇ ਧੋ ਮਾਂਜੇ ਨੇ, ਇਹਨਾਂ ਨੂੰ ਲਗਾਉਂਦੇ ਆ। ਤੇ ਮੇਰੀ ਆਦਤ ਹੈ ਕਿ ਟੋਕਰੀ ਵਿੱਚ ਨਾਲ ਨਾਲ ਨਹੀਂ ਰੈਕ, ਫਿਰ ਨਾ ਗੰਦਾ ਜਿਹਾ ਲੱਗਣ ਲੱਗ ਜਾਂਦਾ, ਪਾਣੀ ਦੇ ਛਿੱਟਾਂ ਲੱਗ ਜਾਂਦੀਆਂ। ਇਸ ਕਰਕੇ ਸੁਕਾ ਕੇ ਫੇਰ ਹੀ ਮੈਂ ਰੈਕ 'ਚ ਰੱਖਦੀ ਹਾਂ। ਤੇ ਜਿਹੜੇ ਭਾਂਡੇ ਅੰਦਰ ਵਾਲੇ ਵੀ ਨਿਕਲੇ ਹੋਏ ਸੀ, ਉਹਨਾਂ ਨੂੰ ਮੈਂ ਅੰਦਰ ਹੁਣ, ਕੱਚ ਦੀਆਂ ਪਲੇਟਾਂ ਵਗੈਰਾ ਨਿਕਲੀਆਂ ਸੀ, ਉਹਨਾਂ ਨੂੰ ਸਾਰਿਆਂ ਨੂੰ ਅੰਦਰ ਰੱਖਿਆ। ਜਦ ਮੈਂ ਅੰਦਰ ਰੱਖਣ ਗਈ, ਦੇਖਣ ਲੱਗੀ ਉੱਥੇ ਵੀ ਡਸਟ ਮੈਨੂੰ ਲੱਗੀ, ਅਲਮਾਰੀਆਂ ਦੇ ਵਿੱਚ ਵੀ ਡਸਟ ਦੇਖੋ ਹੋ ਗਈ। ਉਹ ਫਿਰ ਮੈਂ ਸਾਰੇ ਬਰਤਨ ਸਾਫ਼ ਬਾਹਰ ਕੱਢ ਕੇ ਤੇ ਉਹਨਾਂ ਨੂੰ ਸਾਰਿਆਂ ਨੂੰ ਸਾਫ਼ ਕਰਕੇ ਫੇਰ ਰੱਖਿਆ। ਟਾਈਮ ਤਾਂ ਲੱਗ ਗਿਆ, ਸਬਜ਼ੀ ਲੇਟ ਹੋ ਗਈ ਅੱਜ ਸਾਡੀ, ਮਤਲਬ 12:30 ਵੱਜ ਗਏ ਨੇ। ਤੇ ਹੁਣ ਮੈਂ ਸਬਜ਼ੀ ਨੂੰ ਤੜਕਾ ਲਾਵਾਂ, ਉਸ ਤੋਂ ਬਾਅਦ ਨਾਲ ਕਰੇਲੇ ਬਣਾ ਲਾਂਗੀ, ਬਣਾ ਕੇ ਰੱਖ ਲਾਂਗੀ ਤੇ ਆਟਾ ਗੁੰਨ ਕੇ ਫੁਲਕੇ ਬਣਾ ਕੇ ਉਹ।
ਹਾਂਜੀ ਫਰੈਂਡਸ, ਤੇ ਇੱਥੇ ਮੈਂ ਲੱਗ ਗਈ ਫਿਰ ਪਿਆਜ਼ ਕੱਟਣ ਵਾਸਤੇ। ਤੇ ਪਹਿਲਾਂ ਮੈਂ ਗਾਜਰਾਂ, ਮਟਰ, ਆਲੂ ਨੂੰ ਤੜਕਾ ਲਗਾ ਲਾਂਗੀ ਤੇ ਨਾਲ ਹੀ ਇੱਕ ਸਾਈਡ ਤੇ ਮੈਂ ਕਰੇਲਿਆਂ ਨੂੰ ਤੜਕਾ ਲਾਵਾਂਗੀ। ਤੇ ਤੁਹਾਨੂੰ ਪਤਾ ਹੀ ਗਰਮੀ ਇੰਨੀ ਹੋ ਚੁੱਕੀ ਹੈ ਨਾ, ਬਹੁਤ ਜ਼ਿਆਦਾ ਗਰਮੀ ਹੋਈ ਤੇ ਰਸੋਈ 'ਚ ਵੜਨ ਨੂੰ ਦਿਲ ਨਹੀਂ ਕਰਦਾ, ਪਰ ਫਿਰ ਵੀ ਰੋਟੀ ਪਾਣੀ ਤਾਂ ਖਾਣਾ ਹੀ ਹੁੰਦਾ ਨਾ। ਤੇ ਇੱਕ ਸਾਈਡ ਤੇ ਮੈਂ ਕੜਾਹੀ ਰੱਖ ਦਿੱਤੀ, ਉਹ 'ਚ ਤੇਲ ਪਾ ਦਿੱਤਾ ਕਿ ਗਾਜਰਾਂ ਦੀ ਸਬਜ਼ੀ ਨੂੰ ਤੜਕਾ ਲਾ ਲਾਂ, ਕਿ ਦੂਜੇ ਪਾਸੇ ਮੈਂ ਕਰੇਲੇ ਬਣਾ ਕੇ ਮੈਂ ਰੱਖ ਲੈਂਦੀ ਹੁੰਦੀ ਹਾਂ, ਕਿਉਂਕਿ ਕਦੀ ਸਬਜ਼ੀ ਵਗੈਰਾ ਨਾ ਹੋਏ ਤਾਂ ਬੰਦਾ ਕੱਢ ਕੇ ਖਾ ਲੈਂਦਾ। ਕਰੇਲੇ ਸਾਰਿਆਂ ਦੀ ਬਹੁਤ ਪਸੰਦ ਹੈ ਤੇ ਸਾਡੇ ਘਰ ਕਰੇਲੇ ਤਾਂ ਬਹੁਤ ਬਣਦੇ ਨੇ, ਪਰ ਇਸ ਵਾਰ ਕਰੇਲੇ ਥੋੜ੍ਹੇ ਘੱਟ ਬਣੇ। ਤੇ ਉਹ ਨਾ ਵਰਿੰਦਰ ਦਾ ਨਾ ਮੂੰਹ ਪੱਕਣ ਲੱਗ ਗਿਆ ਸੀ, ਤਾਂ ਕਹਿੰਦੇ ਕਰੇਲੇ ਗਰਮ ਹੁੰਦੇ ਆ, ਜ਼ਿਆਦਾ ਨਾ ਬਣਾ। ਤੇ ਵੈਸੇ ਮੈਂ ਕੱਟ ਕੇ ਫਰਾਈ ਕਰਕੇ ਬਣਾ ਲੈਂਦੀ ਹੁੰਦੀ, ਆਲੂ ਪਾ ਕੇ ਵੀ ਬਣਾ ਲੈਂਦੀ ਹੁੰਦੀ ਕਰੇਲੇ, ਤੇ ਉਹ ਵੀ ਮੈਂ ਬਣਾਵਾਂਗੀ ਕਿਸੇ ਦਿਨ, ਦੱਸਾਂਗੀ ਤੁਹਾਨੂੰ। ਉਹ ਵੀ ਕਰੇਲੇ ਮੈਂ ਬਣਾਵਾਂ ਤੇ ਕਦੀ ਕੌੜੇ ਕਰੇਲੇ ਨਹੀਂ ਬਣੇ। ਤੇ ਇੱਥੇ ਮੈਂ ਥੋੜ੍ਹਾ ਜਿਹਾ ਲਸਣ ਦੀਆਂ ਕਲੀਆਂ ਥੋੜ੍ਹੀਆਂ ਕੁ ਸੱਤ ਅੱਠ ਛਿੱਲ ਲਾਂਗੀ, ਕਿਉਂਕਿ ਜ਼ਿਆਦਾ ਲਸਣ ਨਹੀਂ ਪਾਊਂਗੀ, ਕਿਉਂਕਿ ਅਦਰਕ ਦਾ ਟੁਕੜਾ ਇੱਕ ਮੈਂ ਪਾ ਲਾਂਗੀ। ਤੇ ਹੁਣ ਮੈਂ ਪਾਤਾ ਸੀ ਜੀਰਾ ਤੇ ਜਿਹੜਾ ਪਿਆਜ਼ ਕੱਟਿਆ ਹੋਇਆ ਔਰ ਲਸਣ ਅਦਰਕ ਜਿਹੜਾ ਇਹ ਮੈਂ ਪਾ ਲਾਂਗੀ ਤੇ ਇਹਨਾਂ ਨੂੰ ਮੈਂ ਚੰਗੀ ਤਰ੍ਹਾਂ ਭੁੰਨ ਲਾਂਗੀ, ਕਿਉਂਕਿ ਬਹੁਤ ਜ਼ਿਆਦਾ ਸਬਜ਼ੀ ਨਹੀਂ ਸੀ ਅੱਜ, ਕਿਉਂਕਿ ਅੱਧਾ ਕਿਲੋ ਗਾਜਰਾਂ ਸੀਗੀਆਂ, ਪਾਈਆ ਮਟਰ ਹੋਣੇ ਆ, ਹੈ ਨਾ, ਕੱਢੇ ਫਰੋਜ਼ਨ ਮਟਰ ਸੀ ਪਏ ਕੱਢੇ ਹੋਏ, ਮੈਂ ਇਕੱਠੇ ਹੀ ਉਹ ਲਿਆ ਕੇ ਰੱਖ ਲਈਦੇ ਆ। ਤੇ ਉਹ ਕਦੀ ਵੀ ਮੈਂ ਵਰਿਆਮ ਨੂੰ ਬਹੁਤ ਪਸੰਦ ਹੈ, ਇਸ ਕਰਕੇ ਕਦੀ ਕੋਈ ਚੀਜ਼ ਬਣਾਉਣੀ ਹੋਵੇ ਤੇ ਮਟਰ ਵਗੈਰਾ ਤੇ ਚੌਲਾਂ 'ਚ ਪਾਉਣੇ ਹੋਣ ਜਾਂ ਕੁਛ ਵੀ ਤੇ ਪਾ ਲਈਦੇ। ਫਿਰ ਅੱਜ ਕੱਲ੍ਹ ਗਰਮੀਆਂ 'ਚ ਫਰੋਜ਼ਨ ਮਟਰ ਲਿਆ ਕੇ ਰੱਖ ਲਈਦੇ ਨੇ। ਤੇ ਇੱਥੇ ਮੈਂ ਲੱਗ ਗਈ ਸੀ ਤੜਕਾ ਲਗਾਉਣ ਤੇ ਹਲਦੀ ਦੇਖਿਆ ਹੈ ਨਹੀਂ ਸੀਗੀ, ਕੱਢਣ ਵਾਲੀ ਸੀਗੀ, ਤੇ ਮੈਂ ਚਲੋ ਸਬਜ਼ੀ 'ਚ ਪਾ ਲਈ ਜਿੰਨੀ, ਫਿਰ ਮੈਂ ਬਾਕੀ ਕੱਢਾਂਗੀ, ਡੱਬਾ ਰੱਖ ਲਿਆ ਮੈਂ ਲਾਗੇ। ਤੇ ਕਾਲੀ ਮਿਰਚ ਪਾ ਲਈ ਥੋੜ੍ਹੀ ਜਿੰਨੀ ਤੇ ਨਮਕ ਪਾਇਆ ਅੱਜ ਦੂਸਰਾ ਟਾਟਾ ਵਾਲਾ ਇਸ ਸਬਜ਼ੀ ਵਿੱਚ, ਕਿਉਂਕਿ ਮਿੱਠੀਆਂ ਮਿੱਠੀਆਂ ਗਾਜਰਾਂ ਬਣਦੀਆਂ ਤੇ ਸੇਂਧਾ ਨਮਕ ਥੋੜ੍ਹਾ ਘੱਟ ਹੀ ਤੁਹਾਨੂੰ ਪਤਾ ਉਹਦਾ ਪੈਂਦਾ। ਤੇ ਇਸ ਕਰਕੇ ਸਬਜ਼ੀ ਨੂੰ ਲੱਗ ਗਿਆ ਤੜਕਾ ਤੇ ਮੈਂ ਸਬਜ਼ੀ ਕਰ ਦਿੱਤੀ ਪਿੱਛੇ। ਤੇ ਹੁਣ ਮੈਂ ਤੇਲ ਜਿਹੜਾ ਰੱਖਿਆ ਸੀ ਕਿ ਇਹ ਸੜ ਗਿਆ, ਸੜ ਚੁੱਕਾ ਸੀ। ਤੇ ਮੈਂ ਕਰੇਲੇ ਜਿਹੜੇ ਸੀ ਨਾ ਕੱਲ੍ਹ ਹੀ ਛਿੱਲੇ, ਕੱਲ੍ਹ ਸ਼ਾਮੀ ਛਿੱਲ ਕੇ ਧੋ ਕੇ ਨਮਕ ਲਾ ਕੇ ਰੱਖ ਦਿੱਤੇ ਤੇ ਧੁੱਪੇ ਰੱਖੇ ਹੋਏ ਸੀ। ਫਿਰ ਮੈਂ ਧੋ ਕੇ ਨਾ ਇਹਨਾਂ ਨੂੰ ਫਰਿੱਜ 'ਚ ਰੱਖ ਦਿੱਤਾ। ਰਾਤ ਮੈਂ ਬਣਾਏ ਨਹੀਂ, ਮੈਂ ਕਿਹਾ ਗਰਮੀ ਬਹੁਤ ਲੱਗਦੀ ਆ, ਮੈਂ ਨਹੀਂ ਬਣਾਉਣੇ। ਫਿਰ ਮੈਂ ਸਵੇਰੇ ਉੱਠੀ, ਮੈਂ ਕਿਹਾ ਚੱਲ ਸਵੇਰੇ ਸਵੇਰੇ ਪਹਿਲਾਂ ਮੈਂ ਸੋਚਿਆ ਪਹਿਲਾਂ ਬਣਾ ਲਾਂ, ਫਿਰ ਮੈਨੂੰ ਇਹ ਸੀਗਾ ਸਫਾਈਆਂ ਵਗੈਰਾ ਪਹਿਲਾਂ ਹੋ ਜਾਣ, ਤੇ ਨਹੀਂ ਤਾਂ ਜੇ ਰਸੋਈ 'ਚ ਲੱਗ ਗਈ ਕਰੇਲੇ ਬਣਾਉਣ ਤਾਂ ਲੇਟ ਹੋ ਜਾਣਾ, ਧੁੱਪ ਚੜ੍ਹ ਜਾਣੀ, ਕਿ ਵਿਹੜੇ ਵਗੈਰਾ ਪਹਿਲਾਂ ਸਾਫ਼ ਕਰ ਲਾਂ। ਫਿਰ ਮੈਂ ਵਿਹੜੇ ਸਾਫ਼ ਕਰਨ ਲੱਗ ਗਈ ਤੇ ਫਿਰ ਬ੍ਰੇਕਫਾਸਟ ਬਣਾਇਆ ਤੇ ਉਸ ਤੋਂ ਬਾਅਦ ਫਿਰ ਬਣੇ ਹੀ ਨਹੀਂ ਕਰੇਲੇ ਨਾ। ਫਿਰ ਮੈਂ ਇਹਨਾਂ ਨੂੰ ਕਰੇਲਿਆਂ ਨੂੰ ਜਿੱਦਾਂ ਫਰਿੱਜ 'ਚੋਂ ਕੱਢ ਕੇ ਲਿਆਂਦਾ ਸੀ, ਠੰਡੇ ਬਹੁਤ ਹੋਏ ਸੀ। ਫਿਰ ਇਹਨਾਂ ਨੂੰ ਮੈਂ ਧੋ ਕੇ ਥੋੜ੍ਹਾ ਜਿਹਾ ਧੁੱਪ 'ਚ ਰੱਖਿਆ, ਮੈਂ ਕਿਹਾ ਥੋੜ੍ਹੇ ਜਿਹੇ ਨੋਰਮਲ ਹੋ ਜਾਣ ਤੇ ਥੋੜ੍ਹੇ ਜਿਵੇਂ ਫਰਿੱਜ 'ਚ ਰੱਖ ਦਿਓ ਗਿੱਲੇ ਗਿੱਲੇ ਜਿਹੇ ਲੱਗਣ ਲੱਗ ਜਾਂਦੇ ਨਾ। ਤੇ ਫਿਰ ਮੈਂ ਹੁਣ ਥੋੜ੍ਹੇ ਜਿਹੇ ਸੁੱਕ ਜਿਹੇ ਗਏ ਸੀ, ਸੋਹਣੇ ਹੋ ਗਏ ਸੀਗੇ, ਪਾਣੀ ਪੂਣੀ ਬਿਲਕੁਲ ਨਹੀਂ ਸੀਗਾ। ਤੇ ਫਿਰ ਮੈਂ ਕਰੇਲਿਆਂ ਨੂੰ ਧਰਤਾ, ਇੱਕ ਮੈਨੂੰ ਸਬਜ਼ੀ ਬਣੀ ਜਾ ਰਹੀ ਆ ਤੇ ਮੈਂ ਕਿਹਾ ਚਲੋ ਕਰੇਲੇ ਬਣੇ ਹੋਣਗੇ ਤੇ ਚਲੋ ਹੁਣ ਨਹੀਂ ਤੇ ਚਲ ਕੱਲ੍ਹ ਨੂੰ ਸਵੇਰੇ ਮੋਰਨਿੰਗ 'ਚ ਖਾਧੇ ਜਾਂਦੇ ਨੇ, ਪਰ ਕਿੱਥੇ ਸਾਡੇ ਤੇ ਨਾਲ ਹੀ ਹੁਣੇ ਉਹਨਾਂ ਨੇ ਦੁਪਹਿਰ ਨੂੰ ਲੈ ਲਏ ਸੀਗੇ ਕਿ ਸਵਾਦ। ਨਹੀਂ ਤਾਂ ਮੈਂ ਮਲਾਂਜੀ ਬਣਾਉਣਾ ਸੀ, ਮੈਂ ਕਿਹਾ ਸੋਚਿਆ ਸੀ, ਅੰਬ ਨਹੀਂ ਮਿਲੇ, ਭਾਈ ਆਇਆ ਨਹੀਂ ਸੀਗਾ। ਤੇ ਮਲਾਂਜੀ ਦੇ ਨਾਲ ਕਰੇਲੇ ਬਹੁਤ ਸਵਾਦ ਸਾਡੇ ਬਣਦੇ, ਖਾਂਦੇ ਨੇ। ਤੇ ਮਲਾਂਜੀ ਮੇਰੇ ਮੰਮੀ ਬਹੁਤ, ਮਦਰ ਇਨ ਲੋ ਬਹੁਤ ਸਵਾਦ ਬਣਾਉਂਦੇ ਹੁੰਦੇ। ਤੇ ਮੈਂ ਮੰਮੀ ਨੂੰ ਕਹਿ ਰਹੀ ਸੀ, ਮੈਂ ਮੰਮੀ ਮਲਾਂਜੀ ਬਣਾਉਣਾ, ਤੇ ਉਹ ਮੰਮੀ ਮੈਨੂੰ ਕਹਿੰਦੇ ਤੈਨੂੰ ਕਿਹੜਾ ਨਹੀਂ ਆਉਂਦਾ, ਮੈਂ ਵੰਨ ਸਵੰਨੀਆਂ ਚੀਜ਼ਾਂ ਬਣਾਉਂਦੀ ਆ ਤਾਂ ਤੂੰ ਬਣਾ ਲੈ। ਤੇ ਨਹੀਂ, ਮੈਂ ਕਿਹਾ ਮੰਮੀ ਮੈਂ ਤੁਹਾਡੇ ਹੱਥ ਦਾ ਹੀ ਖਾਣਾ। ਤੇ ਮੰਮੀ ਕਹਿੰਦੇ ਕੋਈ ਨਹੀਂ, ਕਿਸੇ ਦਿਨ ਹੁਣ ਅੰਬ ਲੈ ਆਈ, ਫਿਰ ਬਣਾਉਂਦੇ ਹਾਂ, ਮਲਾਂਜੀ ਬਣਾ ਲਾਂਗੇ। ਤੇ ਲਓ ਜੀ, ਸਬਜ਼ੀ ਬਣ ਕੇ ਹੋ ਗਈ ਤਿਆਰ। ਤੇ ਹਰਾ ਧਨੀਆ ਮੈਂ ਕੱਟ ਕੇ ਰੱਖਿਆ ਹੋਇਆ ਡੱਬੀ 'ਚ ਫਰਿੱਜ 'ਚ, ਉਹ ਮੈਂ ਪਾ ਦਾਂਗੀ। ਤੇ ਉਧਰ ਕਰੇਲੇ ਮੇਰੇ ਹੋ ਰਹੇ ਸੀ, ਨਾਲ ਨਾਲ ਮੈਂ ਬਰਤਨ ਸਾਫ਼ ਕੀਤੇ ਕਿ ਬਹੁਤ ਕੰਮ ਹੋ ਜਾਂਦੇ ਹੈ ਨਾ ਕਿ ਰਸੋਈ ਦੇ ਵਿੱਚ ਅੱਜ ਕੱਲ੍ਹ ਬਰਤਨਾਂ ਨੂੰ ਜ਼ਿਆਦਾ ਵਾਧਾ, ਕਿਉਂਕਿ ਪਾਣੀ ਪੀਣਾ ਬਾਰ ਬਾਰ, ਸਕੰਜਵੀ ਬਣਾ ਲਾ, ਲੱਸੀ ਪੀ ਲਈ, ਤੇ ਬਰਤਨ ਜ਼ਿਆਦਾ ਹੋ ਜਾਂਦੇ ਆ। ਤੇ ਇਹ ਵਾ ਕਿ ਨਾਲ ਨਾਲ ਸਾਫ਼ ਕਰ ਲਈਦੇ ਨੇ। ਤੇ ਇੱਥੇ ਮੈਂ ਪਸੀਨਾ ਮੈਨੂੰ ਬਹੁਤ ਆ ਚੁੱਕਾ ਸੀ, ਕਿਚਨ ਸਾਡੀ ਵਿੱਚ ਹੋਣ ਕਰਕੇ। ਤੇ ਹਸਬੈਂਡ ਮੇਰੇ ਮੈਨੂੰ ਕਹਿ ਰਹੇ ਸੀ, ਕਹਿੰਦੇ ਤੂੰ ਇੱਦਾਂ ਕਰਿਆ ਕਰ, ਛੋਟਾ ਇੱਕ ਚੁੱਲ੍ਹਾ ਹੈਗਾ ਸਾਡੇ ਕੋਲ ਤੇ ਸਿਲੰਡਰ 'ਤੇ ਤੂੰ ਵਿਹੜੇ 'ਚ ਰੱਖ ਲਿਆ ਕਰ, ਤੇ ਜਦੋਂ ਕਰੇਲੇ ਵਗੈਰਾ ਬਣਾਉਣੇ ਹੁੰਦੇ ਨਾ ਸ਼ਾਮ ਨੂੰ ਬਣਾਇਆ ਕਰ ਬਾਹਰ, ਤੇ ਇਹਦੀ ਸਮੈਲ ਚੜ੍ਹਦੀ, ਇਹਨਾਂ ਨੂੰ ਬਹੁਤ ਲੱਗਦਾ ਕਿ ਮੈਨੂੰ ਤੜਕਾ ਜਿਹੜਾ ਸਮੈਲ ਚੜ੍ਹਦੀ। ਤੇ ਇੱਥੇ ਮੈਂ ਹਲਦੀ ਦਾ ਪੈਕਟ ਜਿਹੜਾ ਉਸ ਦਿਨ ਦਾ ਸਮਾਨ ਲਿਆਂਦਾ ਹੋਇਆ ਸੀ, ਪਾਈ ਨਹੀਂ ਸੀ ਡੱਬਿਆਂ 'ਚ, ਤੇ ਇਹ ਮੈਂ ਹੁਣ ਪਾ ਲਈ, ਜਿਹੜੀ ਥੋੜ੍ਹੀ ਜਿਹੀ ਬਚੀ ਇਹਨੂੰ ਮੈਂ ਲਪੇਟ ਕੇ ਤੇ ਲਿਫਾਫੇ 'ਚ ਪਾ ਕੇ ਰੱਖ ਲਈ, ਕਿਤੇ ਦਾਗ ਵਗੈਰਾ ਨਾ ਲੱਗ ਜੇ। ਤੇ ਇੱਧਰੋਂ ਸਫਾਈਆਂ ਕਰੀਦੀਆਂ, ਇੱਧਰੋਂ ਹਨੇਰੀ ਆ ਜਾਂਦੀ ਰੋਜ਼। ਹਨੇਰੀ ਨੇ ਇੰਨਾ ਗੰਦ ਪਾਇਆ ਹੋਇਆ ਨਾ ਕਿ ਕੰਮ ਹੀ ਨਹੀਂ ਮੁੱਕਦਾ। ਤੇ ਹੁਣ ਵੀ ਜਿੱਥੇ ਹੱਥ ਲਾਓ ਨਾ ਉੱਥੇ ਹੀ ਡਸਟ ਡਸਟ ਲੱਗਦੀ ਹੈ। ਤੇ ਕਰੇਲੇ ਮੇਰੇ ਇੱਥੇ ਫਰਾਈ ਹੋ ਗਏ ਸੀਗੇ ਤੇ ਇਹ ਮੈਂ ਸਾਰਾ ਤੇਲ ਕੱਢ ਲਾਂਗੀ ਕੌਲੀ ਦੇ ਵਿੱਚ ਤੇ ਥੋੜ੍ਹਾ ਜਿਹਾ ਰੱਖਾਂਗੀ ਜਿਹਦੇ 'ਚ ਤੜਕਾ ਮੈਂ ਭੁੰਨਣਾ, ਤੇ ਮੈਂ ਤੇਲ ਕੱਢ ਲਾਂਗੀ ਸਾਰਾ ਹੀ।
ਕਿਉਂਕਿ ਆਲਰੇਡੀ ਹੀ ਜਿਹੜੇ ਕਰੇਲੇ ਆ ਇਹ ਤੇਲ 'ਚ ਡਿਪ ਕਰਕੇ ਬਣੇ ਹੋਏ ਨੇ, ਹੈ ਨਾ। ਅਤੇ ਜ਼ਿਆਦਾ ਫਿਰ ਤੇਲ ਇੱਦਾਂ ਫਰਾਈ ਕੀਤੀ ਕਰੇਲੇ ਨਾ ਵਰਿੰਦਰ ਪਸੰਦ ਵੀ ਨਹੀਂ ਕਰਦੇ। ਸਵਾਦ ਤਾਂ ਜ਼ਰੂਰ ਲੱਗਦੇ ਨੇ, ਪਰ ਜ਼ਿਆਦਾ ਤੇਲ 'ਚ ਚੀਜ਼ ਬਣੀ ਫਿਰ ਠੀਕ ਵੀ ਨਹੀਂ ਲੱਗਦੀ ਉਹਨਾਂ ਨੂੰ। ਅਤੇ ਫਿਰ ਉਹਨਾਂ ਨੂੰ ਮੈਂ ਟਿਸ਼ੂ ਨਾਲ ਸਾਰਿਆਂ ਨੂੰ ਇੱਕ ਵਾਰੀ ਕਰ ਲਿਆ ਸੀਗਾ ਕਰੇਲਿਆਂ ਨੂੰ, ਅਤੇ ਉਹਦੇ ਨਾਲ ਟਿਸ਼ੂ ਨਾਲ ਥੋੜ੍ਹੇ ਜਿਹੇ ਨਾਲ ਤੇਲ ਜਿਹੜਾ ਸੁੰਗੜ ਜਾਂਦਾ ਨਾ ਸਾਰਾ, ਅਤੇ ਫਰਾਈ ਉਹ ਖੁਸ਼ਕ ਜਿਹੇ ਹੋ ਗਏ ਸੀਗੇ। ਅਤੇ ਇੱਧਰ ਮੈਂ ਫਿਰ ਸਾਰਾ ਤੜਕਾ ਜਿਹੜਾ ਇਹ ਵਾਲਾ ਭੁੰਨਣ ਲੱਗ ਗਈ ਅਤੇ ਨਮਕ ਪਾ ਦਿੱਤਾ ਹੁਣ ਮੈਂ। ਅਤੇ ਜਿਹੜੇ ਮੈਂ ਕਰੇਲਿਆਂ ਦਾ ਜਿਹੜਾ ਮਸਾਲਾ ਹੁੰਦਾ ਨਾ, ਮੈਂ ਇਕੱਲੇ ਪਿਆਜ਼ ਹੀ ਪਾਉਂਦੀ ਹਾਂ ਕਰੇਲਿਆਂ ਦੇ ਵਿੱਚ। ਮੈਂ ਨਹੀਂ ਕਦੀ ਅਦਰਕ ਨਹੀਂ ਪਾਇਆ, ਲਸਣ ਨਹੀਂ ਪਾਇਆ, ਕਿਉਂਕਿ ਕਰੇਲੇ ਗਰਮ ਹੁੰਦੇ ਆ, ਇਸ ਕਰਕੇ। ਅਤੇ ਇਕੱਲਾ ਪਿਆਜ਼, ਟਮਾਟਰ, ਹਰੀ ਮਿਰਚ, ਬਾਕੀ ਮਸਾਲੇ ਜਿਹੜੇ ਉਹ ਪੈਂਦੇ ਉਹ ਪਾਉਂਦੀ ਹਾਂ। ਇਹਦੇ ਵਿੱਚ ਲਸਣ ਔਰ ਅਦਰਕ ਕਦੀ ਨਹੀਂ ਪਾਇਆ, ਬਹੁਤ ਘੱਟ ਪਾਉਂਦੀ ਹਾਂ। ਅਤੇ ਇਹਦੇ ਵਿੱਚ ਮੈਂ ਲਾਲ ਮਿਰਚ ਵੀ ਪਾਤੀ, ਹਰੀ ਮਿਰਚ ਵੀ ਪਾਤੀ ਸੀ, ਥੋੜ੍ਹੀ ਮੈਂ ਕਸ਼ਮੀਰੀ ਲਾਲ ਮਿਰਚ ਵੀ ਪਾ ਦਿੱਤੀ ਸੀਗੀ ਕਰੇਲਿਆਂ 'ਚ, ਕਿ ਥੋੜ੍ਹਾ ਨਾ ਰੰਗਤ ਆ ਜਾਂਦੀ ਆ ਮਸਾਲੇ ਦੀ। ਅਤੇ ਬਹੁਤ ਸੋਹਣਾ ਮਸਾਲਾ ਭੁੱਜ ਗਿਆ ਸੀਗਾ। ਅਤੇ ਫਿਰ ਮੈਂ ਥੋੜ੍ਹਾ ਪਾਣੀ ਪਾ ਪਾ ਕੇ, ਕਿਉਂਕਿ ਤੇਲ ਥੋੜ੍ਹਾ ਘੱਟ ਪਾਇਆ ਸੀ, ਮੈਂ ਪਾਣੀ ਪਾ ਪਾ ਕੇ ਹੀ ਭੁੰਨਿਆ ਉਹਨੂੰ ਸਾਰੇ ਮਸਾਲੇ ਨੂੰ, ਕਿ ਥੱਲੇ ਨਾ ਲੱਗੇ। ਅਤੇ ਨਾਲ ਨਾਲ ਮੈਂ ਇਹ ਸਾਫ਼ ਕਰੀ ਜਾ ਰਹੀ ਸੀਗੀ ਸੈਲਫ, ਕਿ ਮੈਨੂੰ ਆਦਤ ਹੈਗੀ ਕਿ ਕੱਪੜਾ ਮੇਰੇ ਸੈਲਫ ਵਾਲਾ ਮੈਂ ਪਤਾ ਨਹੀਂ ਜਿੰਨੀ ਵਾਰੀ ਮੈਂ ਆਉਂਦੀ ਹਾਂ ਨਾ ਕਿਚਨ 'ਚ, ਉਨੀ ਵਾਰੀ ਹੀ ਮੈਂ ਕੱਪੜਾ ਜ਼ਰੂਰ ਮਾਰਾਂਗੀ ਸੈਲਫ 'ਤੇ, ਕਿ ਮੇਰੀ ਆਦਤ ਹੀ ਆ। ਅਤੇ ਇੱਕ ਸਾਈਡ 'ਤੇ ਖੀਰੇ ਕੱਢੇ ਹੋਏ ਸੀਗੇ, ਅਤੇ ਇਹ ਹੁਣ ਮੈਂ ਖੀਰਿਆਂ ਨੂੰ ਕੱਟ ਲਾਂਗੀ। ਖੀਰੇ ਮੈਂ ਕਿਹਾ ਵਰਿਆਮ ਵੀ ਖਾਏਗਾ, ਮੈਂ ਵੀ ਅਤੇ ਵਰਿੰਦਰ ਵੀ ਖਾਣਗੇ, ਕਿਉਂਕਿ ਇਹ ਕੱਚੀਆਂ ਚੀਜ਼ਾਂ ਵੀ ਅੰਦਰ ਜਾਣੀਆਂ ਜ਼ਰੂਰੀ ਹੁੰਦੀਆਂ। ਅਤੇ ਇੱਧਰ ਸਬਜ਼ੀ ਬਣ ਕੇ ਹੋ ਗਈ ਤਿਆਰ, ਅਤੇ ਹੁਣ ਮੈਂ ਗੁੰਨਾਂਗੀ ਆਟਾ, ਆਟਾ ਗੁੰਨ ਲਾਂਗੀ। ਅਤੇ ਇਹ ਮੈਂ ਹੁਣ ਜਿਹੜੇ ਕਰੇਲੇ ਬਣੇ ਇਹ ਰਾਤ ਨੂੰ ਜਾਂ ਕੱਲ੍ਹ ਮੋਰਨਿੰਗ ਵਿੱਚ ਹੀ ਖਾਧੇ ਜਾਣਗੇ। ਅਤੇ ਸ਼ਾਮ ਨੂੰ ਮੈਂ ਧੋਣੇ ਕੱਪੜੇ ਅਤੇ ਵਿਹੜੇ ਧੋਣੇ ਆ। ਸਵੇਰੇ ਤਾਂ ਮੈਂ ਇੱਕ ਵਾਰੀ ਸਾਫ਼ ਕੀਤੇ, ਪਰ ਸ਼ਾਮ ਨੂੰ ਫਿਰ ਮੈਂ ਕਰਦੀ ਹੁੰਦੀ ਹਾਂ, ਕਿਉਂਕਿ ਬਹੁਤ ਗਰਮੀ ਆ ਅਤੇ ਗਰਮੀ ਹੋਣ ਕਰਕੇ ਅਤੇ ਵਿਹੜੇ ਇੰਨੇ ਤਪਦੇ ਨਾ, ਬਹੁਤ ਜ਼ਿਆਦਾ ਤਪਦੇ, ਅਤੇ ਉਹਦੇ ਹੀਟ ਬਹੁਤ ਪੈਂਦੀ। ਮੈਂ ਸ਼ਾਮ ਨੂੰ ਸਾਰੇ ਵਿਹੜਿਆਂ 'ਚ ਪਾਣੀ ਪਾ ਕੇ ਜ਼ਰੂਰ ਧੋਂਦੀ ਹੁੰਦੀ, ਡੇਲੀ ਸਾਫ਼ ਕਰਦੀ ਹਾਂ, ਕਿ ਜਿਹੜਾ ਉਹ ਠੰਡੇ ਜਿਹੇ ਹੋ ਜਾਂਦੇ ਆ ਵਿਹੜੇ ਥੋੜ੍ਹੇ ਜਿਹੇ ਨਾਲ, ਫਿਰ ਦਿਲ ਕਰਦਾ ਬਾਹਰ ਬੈਠਣ ਨੂੰ, ਨਹੀਂ ਤਾਂ ਬਿਲਕੁਲ ਵੇਖਣ ਨੂੰ ਦਿਲ ਨਹੀਂ ਕਰਦਾ, ਕਿ ਸਾਰਾ ਦਿਨ ਏਸੀ 'ਚ ਰਹਿ ਕੇ ਵੀ ਬੜਾ ਹੋਰ ਹੀ ਤਰ੍ਹਾਂ ਹੋ ਜਾਂਦਾ ਬੰਦੇ ਦਾ ਸਰੀਰ, ਅਤੇ ਬਾਹਰ ਵੀ ਬਹਿਣਾ ਚਾਹੀਦਾ ਸਾਨੂੰ। ਅਤੇ ਇੱਥੇ ਨਾਲ ਮੈਂ ਆਟਾ ਗੁੰਨ ਲਿਆ ਸੀਗਾ, ਅਤੇ ਆਟਾ ਅਸੀਂ ਜੀ ਆਸ਼ੀਰਵਾਦ ਆਟਾ ਲਿਆਉਂਦੇ ਹਾਂ, ਅਤੇ ਇਹ ਆਟਾ ਉੱਦਾਂ ਦਾ ਨਹੀਂ ਜਿੱਦਾਂ ਮਤਲਬ ਗੁੰਨੋ, ਇਹਨੂੰ ਇੱਕ ਵਾਰੀ ਇੱਦਾਂ ਕਰਕੇ ਰੱਖ ਦਿਓ ਅਤੇ ਬਾਅਦ ਵਿੱਚ ਥੋੜ੍ਹਾ ਜਿਹਾ ਟਾਈਮ ਪਿਆ ਰਹੇ ਅਤੇ ਫਿਰ ਬਹੁਤ ਸੋਹਣਾ ਹੋ ਜਾਂਦਾ। ਅਤੇ ਇਹਨੂੰ ਦੋ ਕੁ ਮੁੱਕੀਆਂ ਮੈਂ ਦੇ ਲਈਆਂ ਸੀਗੀਆਂ, ਅਤੇ ਫਿਰ ਮੈਂ ਇਹਨੂੰ ਇੱਦਾਂ ਰੱਖਤਾ, ਅਤੇ ਨਾਲ ਨਾਲ ਮੈਂ ਤੜਕਾ ਭੁੰਨੀ ਜਾ ਰਹੀ ਸੀਗੀ ਅਤੇ ਨਾਲ ਨਾਲ ਆਟਾ ਗੁੰਨ ਲਿਆ। ਹੁਣ ਸਾਰੇ ਜਿੰਨੇ ਵੀ ਬਰਤਨ ਪਏ ਸੀਗੇ ਮਸਾਲੇ ਵਗੈਰਾ ਵਾਲੇ ਨਾ, ਇਹਨਾਂ ਨੂੰ ਸਾਰਿਆਂ ਨੂੰ ਚੰਗੀ ਤਰ੍ਹਾਂ ਮੈਂ ਨਾ ਧੋ ਲਾਂਗੀ, ਕਿਉਂਕਿ ਬਰਤਨ ਨਾਲ ਨਾਲ ਸਾਫ਼ ਹੁੰਦੇ ਰਹਿਣੇ ਅਤੇ ਫਿਰ ਸਿੰਕ ਭਰ ਜਾਣੀ ਭਾਂਡਿਆਂ ਦੇ ਨਾਲ। ਅਤੇ ਨਾਲ ਨਾਲ ਇਹ ਮੈਂ ਕਿਹਾ ਇਹ ਵੀ ਕੰਮ ਖਤਮ ਹੋ ਜੇ। ਅਤੇ ਇੱਥੇ ਟਾਈਮ ਜਿਹੜਾ ਸੀਗਾ 1:30 ਵੱਜ ਗਿਆ ਸੀਗਾ। ਮੈਂ ਕਿਉਂਕਿ ਸਬਜ਼ੀ ਨੂੰ ਕੱਟੀ ਬਣਾਈ ਅਤੇ ਫਿਰ ਕਰੇਲੇ ਵਗੈਰਾ ਕੀਤਾ ਤਾਂ ਟਾਈਮ ਲੱਗ ਹੀ ਜਾਂਦਾ। ਅਤੇ ਨਾਲ ਹੁਣ ਮੈਂ ਫੁਲਕੇ ਲਾ ਲਾਂਗੀ। ਫੁਲਕੇ ਲਾ ਕੇ ਸਾਰਿਆਂ ਨੂੰ ਰੋਟੀ ਖਵਾ ਕੇ ਅਤੇ ਇੱਦਾਂ ਫਿਰ ਹੁਣ ਗਰਮ ਗਰਮ ਹੀ ਕਰੇਲੇ, ਜਿਹੜਾ ਤੜਕਾ ਭੁੱਜ ਗਿਆ ਸੀ, ਅਤੇ ਇਹਨਾਂ ਨੂੰ ਜਿਹੜੇ ਮੈਂ ਕਰੇਲੇ ਪਹਿਲਾਂ ਫਰਾਈ ਕਰਕੇ ਰੱਖੇ ਸੀ ਉਹਨਾਂ ਵਿੱਚ ਇੱਦਾਂ ਭਰ ਦਾਂਗੀ। ਅਤੇ ਇੱਦਾਂ ਕਰੇਲੇ ਬਣਾਉਣ ਨਾਲ ਕਦੀ ਵੀ ਕੌੜੇ ਕਰੇਲੇ, ਕਦੀ ਮੇਰੇ ਕੌੜੇ ਕਰੇਲੇ ਨਹੀਂ ਬਣੇ। ਅਤੇ ਮੈਂ ਵੈਸੇ ਵੀ ਜੇ ਕੱਟ ਕੇ ਵੀ ਬਣਾਵਾਂ ਤਾਂ ਉੱਦਾਂ ਵੀ ਨਹੀਂ ਕਦੀ ਬਣੇ ਕਰੇਲੇ, ਅਤੇ ਬਹੁਤ ਸਵਾਦ ਕਰੇਲੇ ਬਣੇ ਸੀਗੇ। ਅਤੇ ਇੱਦਾਂ ਹੁਣ ਇਹਨਾਂ ਨੂੰ ਮੈਂ ਕਰੇਲਿਆਂ ਨੂੰ ਸਾਰਿਆਂ ਦੇ ਵਿੱਚ ਮਸਾਲਾ ਭਰ ਦਿੱਤਾ ਅਤੇ ਫਿਰ ਇਹਨਾਂ ਨੂੰ ਇੱਦਾਂ ਥੋੜ੍ਹਾ ਸਿਮ 'ਤੇ ਰੱਖ ਦਿੱਤਾ। ਅਤੇ ਹੁਣ ਮੈਂ ਢੱਕਣ ਦੇ ਦਾਂਗੀ। ਢੱਕਣ ਦੇ ਕੇ ਮੈਂ ਪਿੱਛੇ ਰੱਖਤਾ ਸਿਮ 'ਤੇ ਥੋੜ੍ਹਾ ਜਿਹਾ, 5 ਕੁ ਮਿੰਟ ਰੱਖੂੰਗੀ ਅਤੇ ਸਬਜ਼ੀ ਮੇਰੀ ਬਣ ਕੇ ਹੋ ਗਈ ਤਿਆਰ। ਅਤੇ ਇੱਧਰ ਆਟਾ ਵੀ ਮੇਰਾ ਹੁਣ ਗੁੱਝ ਗਿਆ। ਇਹਨੂੰ ਆਟੇ ਨੂੰ ਗੁੰਨ ਕੇ ਅਤੇ ਮੈਂ ਡੋਂਗੇ 'ਚ ਰੱਖ ਲਾਂਗੀ ਅਤੇ ਪਰਾਤ ਨੂੰ ਨਾਲ ਹੀ ਹੁਣੇ ਸਾਫ਼ ਕਰ ਦਾਂਗੀ ਅਤੇ ਨਾਲ ਹੀ ਹੁਣ ਮੈਂ ਫੁਲਕੇ ਲਾ ਲਾਂਗੀ। ਅਤੇ ਲਓ ਜੀ, ਫੁਲਕੇ ਮੈਂ ਲਾਉਣ ਲੱਗ ਗਈ ਫਿਰ। ਅਤੇ ਵਰਿਆਮ ਨੂੰ ਮੈਂ ਕਿਹਾ ਚੱਲ ਤੂੰ ਆਪਣੇ ਪਾਪਾ ਨੂੰ ਖਿਲਾ ਦੇ, ਨਾਲ ਤੂੰ ਆਪ ਖਾ ਲੈ ਫਟਾਫਟ। ਅਤੇ ਇਸ ਤੋਂ ਬਾਅਦ ਮੈਂ ਜਿਹੜੇ ਹੋਰ ਕੰਮ ਕਰਨੇ ਉਹ ਕਰਾਂਗੀ। ਅਤੇ ਅੱਜ ਦਾ ਮੈਂ ਤੁਹਾਨੂੰ ਦੁਪਹਿਰ ਦਾ ਰੂਟੀਨ ਸ਼ੇਅਰ ਕੀਤਾ। ਅਗਰ ਤੁਹਾਨੂੰ ਮੇਰੀ ਥੋੜ੍ਹੀ ਜਿਹੀ ਵੀਡੀਓ ਵੀ ਅੱਛੀ ਲੱਗੀ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ। ਅਤੇ ਤੁਸੀਂ ਜਦੋਂ ਕਮੈਂਟ ਕਰਦੇ ਹੋ ਬਹੁਤ ਵਧੀਆ ਲੱਗਦਾ। ਅਤੇ ਇਸ ਤੋਂ ਬਾਅਦ ਰੋਟੀ ਖਾਣ ਤੋਂ ਬਾਅਦ ਮੈਂ ਨਾਲ ਲੱਗਦੇ ਮੈਂ ਚੱਲ ਬਰਤਨ ਵੀ ਸਾਫ਼ ਹੀ ਕਰ ਲੈਂਦੀ ਹਾਂ। ਗੈਸ ਵਗੈਰਾ ਸਾਰਾ ਸਾਫ਼ ਕਰਕੇ ਅਤੇ ਚੁੰਨੀ ਮੈਂ ਲਾ ਕੇ ਰੱਖਤੀ ਇੱਕ ਸਾਈਡ 'ਤੇ ਕਿ ਬਹੁਤ ਗਰਮੀ ਲੱਗ ਰਹੀ ਸੀ। ਵਰਿੰਦਰ ਤਾਂ ਕਹਿ ਰਹੇ ਸੀ ਤੂੰ ਸ਼ਾਮੀ ਮਾਂਜ ਲਈ, ਹੁਣ ਚੁੱਪ ਕਰਕੇ ਤੇ ਬਹਿ ਜਾ, ਪਰ ਮੈਨੂੰ ਸੀਗਾ ਕਿਚਨ ਇੱਦਾਂ ਮੈਨੂੰ ਨਾ ਸਾਫ਼ ਜਿਹੀ ਨਹੀਂ ਲੱਗਦੀ। ਅਤੇ ਮੈਂ ਸਾਰੇ ਫਿਰ ਭਾਂਡੇ ਜਿੰਨੇ ਵੀ ਸੀਗੇ, ਰੋਟੀ ਖਾਧੀ ਸੀ, ਸਾਰੇ ਭਾਂਡੇ ਸਾਫ਼ ਕਰਕੇ ਅਤੇ ਇਹਨੂੰ ਰੱਖ ਦਾਂਗੀ। ਅਤੇ ਇਸ ਤੋਂ ਬਾਅਦ ਜਿਹੜਾ ਅਗਲਾ ਕੰਮ ਕਰਨਾ ਉਹ ਕਰਾਂਗੀ, ਥੋੜ੍ਹੀ ਰੈਸਟ ਵੀ ਕਰਾਂਗੀ। ਅਤੇ ਇਹ ਨਾਲ ਨਾਲ ਅੱਜ ਮੈਂ ਤੁਹਾਨੂੰ ਹੁਣ ਦੁਪਹਿਰ ਦਾ ਜਿਹੜਾ ਇਹ ਕੰਮ ਸ਼ੇਅਰ ਕੀਤਾ ਕਿ ਇਹ ਨਹੀਂ ਕਿ ਕੰਮ ਨਹੀਂ ਹੁੰਦੇ, ਕੰਮ ਬਹੁਤ ਹੁੰਦੇ ਨੇ। ਸਵੇਰ ਤੋਂ ਲੈ ਕੇ ਸ਼ਾਮ ਤੱਕ ਜਿੱਥੋਂ ਮਰਜ਼ੀ ਤੁਸੀਂ ਲੱਗ ਜਾਓ, ਤੁਸੀਂ ਘਰ ਦੇ ਕਿਸੇ ਕੋਨੇ ਤੋਂ ਵੀ ਲੱਗ ਜਾਓ, ਤੁਹਾਨੂੰ ਕੰਮ ਦਿਖਣਾ ਹੀ ਹੈ। ਤੁਸੀਂ ਬਾਥਰੂਮ ਦੇਖ ਲਓਗੇ, ਬਾਥਰੂਮ 'ਚ ਵੀ ਤੁਹਾਨੂੰ ਕਈ ਵਾਰੀ ਲੱਗੂਗਾ ਕਿ ਆਹ ਚੀਜ਼ ਕਰਨ ਵਾਲੀ ਹੈ, ਸਾਫ਼ ਕਰੋਗੇ ਹਰ ਇੱਕ ਚੀਜ਼ ਨੂੰ, ਹੈ ਨਾ।
ਤੇ ਕੰਮ ਕਰਦਿਆਂ ਹੀ ਘਰ ਜਿਹੜੇ ਸਾਫ਼ ਰਹਿੰਦੇ ਆ, ਨਾਲੇ ਜਿਹੜਾ ਆਪਣਾ ਸਰੀਰ ਜਿਹੜਾ ਠੀਕ ਰਹਿੰਦਾ ਹੈ। ਹੁਣ ਸਾਡੀ ਰੀਤਾ ਨਹੀਂ ਗਈ ਹੋਈ ਹੈ ਨਾ, ਤੇ ਮੈਂ ਆਪ ਕੰਮ ਕਰ ਰਹੀ ਹਾਂ, ਸਫਾਈਆਂ ਕਰ ਰਹੀ ਹਾਂ, ਤੇ ਮੇਰਾ ਸਰੀਰ ਜਿਹੜਾ ਚੁਸਤ ਆ, ਕਿਉਂਕਿ ਬੈਠ ਕੇ ਕੰਮ ਕਰਨਾ, ਪੋਚੇ ਲਾਉਣੇ, ਉਹਦੇ ਨਾਲ ਸਰੀਰ ਬਹੁਤ ਵਧੀਆ ਰਹਿੰਦਾ। ਤੇ ਮੇਰਾ ਆਪਰੇਸ਼ਨ ਹੋਣ ਕਰਕੇ ਮੈਂ ਡਾਕਟਰ ਨੇ ਮਨਾ ਕੀਤਾ ਸੀ ਕਿ ਪੈਰਾਂ ਭਾਰ ਨਹੀਂ ਬੈਠਣਾ, ਤਾਂ ਕਰਕੇ ਤੇ ਮੈਂ ਹੁਣ ਥੋੜ੍ਹਾ ਟਰਾਈ ਕਰ ਰਹੀ ਹਾਂ ਹੌਲੀ ਹੌਲੀ, ਕਿਉਂਕਿ ਮੇਰੇ ਬੈਕ ਪੇਨ ਵੀ ਬਹੁਤ ਹੁੰਦੀ ਹੈ। ਇਸ ਕਰਕੇ ਮੈਂ ਰੀਤਾ ਨੂੰ ਲਗਾਇਆ ਸੀ ਸਫਾਈ ਕਰਨ, ਪਰ ਜਿਹੜਾ ਆਪ ਹੱਥੀਂ ਕੰਮ ਕੀਤਾ ਉਹਦੇ ਵਰਗੀ ਕੋਈ ਰੀਸ ਨਹੀਂ ਆ। ਤੇ ਪਿਛਲੀ ਵੀਡੀਓ 'ਤੇ ਵੀ ਕਾਫੀ ਜਣਿਆਂ ਨੇ ਕਮੈਂਟ ਕੀਤੇ ਕਿ ਆਪ ਕੰਮ ਕਰਨਾ ਬਹੁਤ ਵਧੀਆ, ਤੇ ਮੈਨੂੰ ਤੇ ਭੈਣੋ ਆਪ ਕੰਮ ਕਰਕੇ ਬਹੁਤ ਹੀ ਸੰਤੁਸ਼ਟੀ ਮਿਲਦੀ ਹੈ। ਤੇ ਇੱਥੇ ਵਰਿੰਦਰ ਆ ਕੇ ਮੈਨੂੰ ਕਹਿ ਰਹੇ ਸੀ, ਬਸ ਕਰ ਹੁਣ, ਕਿਉਂ ਰੈਸਟ ਕਰ ਲਾ ਥੋੜ੍ਹੀ ਜਿੰਨੀ, ਕਿ ਜਦੋਂ ਕੰਮ ਕਰਦੇ ਕੋਈ ਥੋੜ੍ਹਾ ਜਿਹਾ ਨਾ ਇੱਦਾਂ ਕੋਈ ਕਹਿ ਦੇ ਤੇ ਤਾਂ ਵੀ ਬਹੁਤ ਅੱਛਾ ਲੱਗਦਾ ਹੈ ਨਾ। ਲਓ ਜੀ, ਭਾਂਡੇ ਹੋ ਗਏ ਸਾਫ਼, ਤੇ ਨਾਲ ਲੱਗਦੇ ਜਿਹੜੇ ਵੀ ਦੁੱਧ ਵਾਲੇ ਭਾਂਡੇ ਸੀਗੇ ਉਹ ਵੀ ਮੈਂ ਕਰ ਲਏ ਨਾਲ ਸਾਫ਼। ਜਿਹੜਾ ਥੋੜ੍ਹਾ ਬਹੁਤਾ ਦੁੱਧ ਹੈਗਾ ਸੀ ਉਹਨਾਂ ਨੂੰ ਕੱਢ ਕੇ ਸਾਰੇ ਕਰਦੇ ਕਰਦੇ ਕਿੰਨੇ ਕੁ ਭਾਂਡੇ ਨਿਕਲ ਆਏ। ਤੇ ਅੱਜ ਦਾ ਵਲੌਗ ਮੈਂ ਇੱਥੇ ਹੀ ਖਤਮ ਕਰਦੀ ਹਾਂ। ਕੱਲ੍ਹ ਤੋਂ ਨਵੀਂ ਵੀਡੀਓ ਲੈ ਕੇ ਆਉਂਦੀ ਹਾਂ। ਤੇ ਅਗਰ ਤੁਹਾਨੂੰ ਮੇਰੀ ਵੀਡੀਓ ਥੋੜ੍ਹੀ ਜਿਹੀ ਵੀ ਚੰਗੀ ਲੱਗੀ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ। ਤੇ okay, bye bye, take care. ਅਗਰ ਚੈਨਲ ਤੇ ਨਵੇਂ ਆਏ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਿਆ ਕਰੋ, ਲਾਈਕ ਨਹੀਂ ਕਰਦੇ ਤੁਸੀਂ। ਚਲੋ ਜੀ, ਮਿਲਦੇ ਹਾਂ ਫਿਰ ਕੱਲ੍ਹ ਤੋਂ ਨਵਾਂ ਵਲੌਗ ਲੈ ਕੇ ਆਉਂਦੇ ਹਾਂ। Okay, bye bye, take care, ਸਤਿ ਸ਼੍ਰੀ ਅਕਾਲ।